ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ Branded Suit ਦਿਖਾਵਾਂਗੇ ਜੀ, ਤੇ ਸਾਰੇ ਸੂਟ ਬਹੁਤ ਜ਼ਿਆਦਾ ਲਾਈਟ weight ਹੋਣਗੇ, ਮੁਡਾਲ ਦੇ ਉੱਪਰ ਰਹਿਣਗੇ ਜੀ। ਅੱਜ ਦੀ ਵੀਡੀਓ ਦੇ ਜ਼ਿਆਦਾਤਰ ਸੂਟ ਨੇ ਸਾਰੇ, ਤੇ ਇਹਨਾਂ 'ਚ ਤੁਹਾਨੂੰ ਰਾਖੀ ਬ੍ਰਾਂਡ, ਤ੍ਰਿਸ਼ਟਾ ਬ੍ਰਾਂਡ ਤੇ ਦਵਾਂਗੇ ਜੀ ਨਾਲ ਜੈ ਵਿਜੇ ਬ੍ਰਾਂਡ ਦੇ ਅਲੱਗ-ਅਲੱਗ Branded Suit ਨੇ ਸਾਰੇ। ਤੇ ਤੁਸੀਂ ਦੇਖ ਲਿਓ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ। ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ, ਇਸ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਪਿਆਰੀ ਜੀ ਆ। ਸ਼ੁਰੂ ਕਰਦੇ ਹਾਂ ਅੱਜ ਤਾਂ ਪਹਿਲਾਂ ਜੈ ਵਿਜੇ ਬ੍ਰਾਂਡ ਤੋਂ ਆਪਾਂ। ਠੀਕ ਹੈ ਜੀ, ਜੈ ਵਿਜੇ ਬ੍ਰਾਂਡ ਦੇ ਸੂਟ ਜਦੋਂ ਵੀ ਲੈ ਕੇ ਆਈ ਦੀ ਨਾਲ ਦੀ ਨਾਲ ਕਲੀਅਰ। ਵੈਸੇ ਤਾਂ ਸਾਰਾ ਸਟਾਕ ਹੀ ਕਲੀਅਰ ਹੁੰਦਾ, ਪਰ ਇਦਾਂ ਦੇ ਸੂਟ ਹੁੰਦੇ ਆ ਕਿ ਇਹਨਾਂ ਨੂੰ ਹਰ ਕੋਈ ਪਾ ਕੇ ਖੁਸ਼ ਆ ਜੀ। ਸਟੱਫ ਵੀ ਬਹੁਤ ਸੋਹਣਾ ਹੈ। ਇਹ ਸਾਰਾ ਪ੍ਰਿੰਟ ਦੇ ਨਾਲ ਵਰਕ ਹੈ ਫਰੰਟ ਸ਼ਰਟ ਦਾ, ਜਿਹੜਾ ਇੱਕ ਲਾਈਨ ਪ੍ਰਿੰਟ ਦੀ ਜਾ ਰਹੀ ਹੈ ਤੇ ਇੱਕ ਲਾਈਨ ਜਾ ਰਹੀ ਹੈ ਵਰਕ ਦੀ। ਠੀਕ ਹੈ ਜੀ, ਥ੍ਰੈਡ ਵਰਕ ਹੋਇਆ ਹੋਇਆ ਸੂਟ ਦੇ ਉੱਪਰ, ਘੇਰੇ ਇਹਨਾਂ ਦੇ ਬਹੁਤ ਸੋਹਣੇ ਬਣੇ ਹੋਏ ਹੁੰਦੇ ਆ ਤੇ ਮੁਡਾਲ ਦੇ ਸੂਟ ਰਹਿਣਗੇ ਅੱਜ ਦੇ। ਲਾਈਨਿੰਗ ਲਗਵਾ ਲੋਗੇ ਤਾਂ ਬਹੁਤ ਸੋਹਣਾ ਸੂਟ ਦਾ ਮਤਲਬ ਗ੍ਰੇਸ ਵਗੈਰਾ ਕਾਫੀ ਵਧੀਆ ਰਹਿੰਦੀ ਹੈ। ਤੇ ਇਹ ਹੈਗੀ ਆ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਤੁਹਾਨੂੰ ਬਾਟਿਕ ਪ੍ਰਿੰਟ ਹੀ ਮਿਲੇਗਾ। ਠੀਕ ਹੈ, ਨਾਲ ਹਲਕੀ ਫੁਲਕੀ ਅਸੈਸਰੀ ਜੀ ਦਿੱਤੀ ਹੋਈ ਹੈ, ਕਿਸੇ ਨਾਲ ਪਾਈਪਿੰਗ ਦਿੱਤੀ ਹੋਈ ਹੈ, ਕਿਸੇ ਨਾਲ ਬਟਨਸ ਦਿੱਤੇ ਹੋਏ ਆ। ਐਦਾਂ ਅਲੱਗ-ਅਲੱਗ ਰੇਂਜ ਦੇ, ਸੌਰੀ, ਅਲੱਗ-ਅਲੱਗ ਤਰ੍ਹਾਂ ਦੀ ਪੈਕਿੰਗ ਤੁਹਾਨੂੰ ਮਿਲ ਜੇਗੀ। ਇਹ ਪ੍ਰੋਪਰ ਲੁੱਕ ਆਏਗੀ ਸੂਟ ਦੀ ਬਣਨ ਤੋਂ ਬਾਅਦ। ਦੁਪੱਟੇ ਇਹਨਾਂ ਦੇ ਬਹੁਤ ਪਿਆਰੇ ਜਿਹੇ ਆ। ਇਹ ਹੈਗਾ ਜੀ ਦੁਪੱਟਾ, ਲੁੱਕ ਬਹੁਤ ਸੋਹਣੀ ਹੈ ਦੁਪੱਟੇ ਦੀ, ਬਿਲਕੁਲ ਸੌਫਟ ਦੁਪੱਟਾ ਹੈ, ਹਲਕੀ ਜਿਹੀ ਸ਼ਾਈਨ ਆ ਦੁਪੱਟੇ ਦੇ ਵਿੱਚ। ਸਟੱਫ ਵੀ ਬਹੁਤ ਫਾਈਨ ਆ, ਬਿਲਕੁਲ ਨਵਾਂ ਜਿਹਾ ਸਟੱਫ ਆ ਸੌਫਟ ਦੇ ਵਿੱਚ। ਇਹਨਾਂ ਦੇ ਜਿਹੜੇ ਵਿੱਚ ਡਿਜ਼ਾਈਨ ਨੇ, ਪ੍ਰਿੰਟ ਦੇ ਡਿਜ਼ਾਈਨ ਨੇ, ਉਹ ਚੇਂਜ ਹੋਣਗੇ ਤੇ ਬਾਕੀ ਸਟਾਈਲ ਸੇਮ ਰਹੂਗਾ ਜੀ। ਇਹ ਹੈਗਾ ਸੈਕਿੰਡ ਡਿਜ਼ਾਈਨ, ਕਲਰ ਵੀ ਦੇਖ ਲਓ ਤੁਸੀਂ, ਕੰਟਰਾਸਟ ਇਹਨਾਂ ਦੇ ਦੁਪੱਟੇ ਰਹਿਣਗੇ ਸਾਰੇ। ਇਹਦੇ ਨਾਲ ਇਹ ਵਾਲਾ ਕੰਟਰਾਸਟ ਆ ਜਾਏਗਾ। ਠੀਕ ਹੈ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਪੈਂਟ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ ਤੁਸੀਂ ਇਹਨਾਂ ਨੂੰ ਕਿੱਦਾਂ ਰੈਡੀ ਕਰਵਾਉਣਾ ਹੈ। ਸਲਵਾਰ ਬਣਵਾ ਸਕਦੇ ਹੋ। ਮੁਡਾਲ ਦੇ ਸੂਟ ਨੇ ਜੀ, ਲੁੱਕ ਬਹੁਤ ਸੋਹਣੀ ਆ, ਬਿਲਕੁਲ ਕੂਲ ਕੂਲ ਜਿਹੇ ਸੂਟ ਨੇ। ਘੇਰੇ ਤਾਂ ਬਹੁਤ ਪਿਆਰੇ ਬਣੇ ਹੋਏ ਆ। ਕਲਰ ਆਪਸ਼ਨ ਕਾਫੀ ਸਾਰੀ ਹੈ ਇਸ ਡਿਜ਼ਾਈਨ ਦੇ ਵਿੱਚ। ਇਹ ਵੀ ਕਲਰ ਬਹੁਤ ਪਿਆਰਾ ਨਿਓਨ ਜਿਹਾ ਸ਼ੇਡ ਆ ਜਾਂਦਾ ਹੈ।
ਬੱਤੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਇਹ ਤੁਸੀਂ ਮੇਰੇ ਕੋਲ ਅੱਗੇ ਵੀ ਦੇਖੇ ਹੋਣਗੇ ਸੂਟ, ਕਾਫੀ ਵਾਰੀ ਪਾਏ ਅਸੀਂ ਜੈ ਵਿਜੇ ਬ੍ਰਾਂਡ ਦੇ। ਜਦੋਂ ਅੱਗੇ ਅਸੀਂ ਪਾਉਂਦੇ ਹਾਂ ਤਾਂ ਇਹਨਾਂ ਦੇ ਨਾਲ ਵਾਈਟ ਸਲਵਾਰਾਂ ਹੁੰਦੀਆਂ ਪਲੇਨ ਜਾਮ ਦੀਆਂ, ਪਰ ਇਸ ਵਾਰ ਸਲਵਾਰ ਸੇਮ ਸਟੱਫ ਦੀ ਆਈ ਆ। ਆਲ ਓਵਰ ਆਉਣ ਕਰਕੇ ਇਹ ਸੂਟ ਦੀ ਕੋਸਟ ਮਹਿੰਗੀ ਹੋਈ ਆ ਥੋੜ੍ਹੀ ਜਿਹੀ। ਬਾਹਾਂ ਤੇ ਦੇਣ ਲਗਾਉਣ ਵਾਸਤੇ ਐਕਸਟਰਾ ਇਹ ਪੈਚ ਲਗਾਇਆ ਹੋਇਆ, ਠੀਕ ਹੈ, ਕਿਉਂਕਿ ਇਹਦੇ ਨਾਲ ਹੁਣ ਦੇਖੋ ਇਹ ਸਲਵਾਰ ਸਾਰੀ ਪ੍ਰਿੰਟਡ ਆਏਗੀ ਜੀ। ਸਾਰੀਆਂ ਹੀ ਸਲਵਾਰਾਂ ਇੱਦਾਂ ਅਲੱਗ-ਅਲੱਗ ਨੇ, ਤੁਹਾਨੂੰ ਫੋਟੋ ਵਿੱਚ ਦਿਖ ਜਾਣਗੀਆਂ। ਸੇਮ ਹੀ ਸਟੱਫ ਦੇ ਆਉਣ ਕਰਕੇ ਇਹ ਸੂਟ ਦੀ ਕੋਸਟ ਥੋੜ੍ਹੀ ਮਹਿੰਗੀ ਹੋਈ ਆ। ਅੱਗੇ ਮੈਂ ਸਤਾਈ ਸੌ ਪੰਜਾਹ ਜਾਂ ਅਠਾਈ ਸੌ ਪਾਉਂਦੀ ਹੁੰਦੀ ਇਹਨਾਂ ਦਾ ਪ੍ਰਾਈਸ, ਤੇ ਇਸ ਵਾਰ ਹੈਗਾ ਜੀ ਬੱਤੀ ਸੌ ਪੰਜਾਹ, ਬੱਤੀ ਸੌ ਪ੍ਰਾਈਸ ਆ ਸੂਟ ਦਾ। ਆਲ ਓਵਰ ਸੂਟ ਰਹੇਗਾ। ਅੱਗੇ ਜਾਮ ਕਾਟਨ ਦੀਆਂ ਪਲੇਨ ਸਲਵਾਰਾਂ ਹੁੰਦੀਆਂ ਇਹਨਾਂ ਦੇ ਨਾਲ, ਹੁਣ ਲੁੱਕ ਚੇਂਜ ਹੋ ਗਈ ਆ, ਕਿਉਂਕਿ ਦੱਸਣਾ ਜ਼ਰੂਰੀ ਹੁੰਦਾ, ਫਿਰ ਕਈ ਵਾਰੀ ਕਹਿ ਦਿੰਦੇ ਆ ਕਿ ਅਸੀਂ ਪਿਛਲੀ ਵਾਰ ਇੰਨੇ ਦਾ ਲਿਆ ਸੀਗਾ ਸੂਟ। ਤੁਹਾਡੀ ਨੌਲੇਜ ਵਿੱਚ ਵੀ ਰਹੇ ਵੀ ਇਹ ਸਟੱਫ ਚੇਂਜ ਹੋ ਜਾਂਦੇ ਆ। ਇਹ ਹੈਗਾ ਜੀ ਇਹਦਾ ਡਿਜ਼ਾਈਨ। ਬਾਜੂ ਤੇ ਵੀ ਤੁਹਾਨੂੰ ਐਕਸਟਰਾ ਬਾਰਡਰ ਮਿਲਣਗੇ, ਨੈਕ ਤੇ ਪੱਟੀ ਹੈ, ਘੇਰਾ ਜਿੱਦਾਂ ਬਣਿਆ ਵਾ ਉਹ ਤੁਹਾਡੇ ਸਾਹਮਣੇ ਹੀ ਆ ਸੇਮ। ਕਲਰ ਆਪਸ਼ਨ ਕਾਫੀ ਸਾਰੀ ਆ, ਕਲਰ ਸਾਰੇ ਬਹੁਤ ਸੋਹਣੇ ਸੋਹਣੇ ਜਿਹੇ ਆ। ਮਹਿੰਦੀ ਕਲਰ ਬਾਟਿਕ ਪ੍ਰਿੰਟ ਤੇ ਰਹਿਣਗੇ, ਕੋਈ ਜੈਪੁਰੀ ਪ੍ਰਿੰਟ ਆ ਜਾਂਦਾ ਜੀ। ਇਹ ਬਾਰਡਰ ਬਹੁਤ ਸੋਹਣੇ ਆ, ਇਹਨਾਂ ਨੂੰ ਤੁਸੀਂ ਬੈਕ ਦੇ ਪੱਲੇ ਤੇ ਜਾਂ ਬਾਜੂ ਤੇ ਐਡਜਸਟਮੈਂਟ ਕਰਵਾ ਸਕਦੇ ਹੋ। ਕਲਰ ਤਕਰੀਬਨ ਇਹਦੇ ਵਿੱਚ ਮੈਂ ਤੁਹਾਨੂੰ ਸੱਤ ਅੱਠ ਦਿਖਾਤੇ ਆ, ਕਾਫੀ ਸਾਰੇ ਕਲਰ ਨੇ। ਇਹ ਹੈਗਾ ਨੈਕਸਟ ਕਲਰ, ਜੈ ਵਿਜੇ ਬ੍ਰਾਂਡ ਹੈ ਜੀ ਇਹਨਾਂ ਦਾ, ਤੇ ਇਹ ਹੈਗੀ ਆ ਲੁੱਕ ਸੂਟ ਦੀ, ਤੇ ਪ੍ਰਾਈਸ ਹੈਗਾ ਬੱਤੀ ਸੌ ਪੰਜਾਹ, ਸ਼ਿਪਿੰਗ ਰਹੇਗੀ ਅਲੱਗ ਤੋਂ। ਇਹ ਸੀਗੇ ਸਾਰੇ ਜੈ ਵਿਜੇ ਬ੍ਰਾਂਡ ਦੇ, ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਟ੍ਰਿਸਟਾ ਬ੍ਰਾਂਡ ਦੇ ਸੂਟ। ਬਹੁਤ ਸੌਫਟ ਸਟੱਫ ਆ, ਬਿਲਕੁਲ ਸੌਫਟ ਸਟੱਫ ਹੈ ਜੀ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਪਰ ਲਾਈਨਿੰਗ ਲਗਵਾ ਲਓਗੇ ਤਾਂ ਸੂਟ ਬਹੁਤ ਸੋਹਣਾ ਰਹੇਗਾ ਜੀ। ਬਿਲਕੁਲ ਸੌਫਟ, ਰਿੰਗ 'ਚ ਨੂੰ ਨਿਕਲਣੇ ਵਾਲਾ ਸਟੱਫ ਆ। ਟ੍ਰਿਸਟਾ ਬ੍ਰਾਂਡ ਦਾ ਸੂਟ ਹੈ ਜੀ ਇਹ। ਬ੍ਰਾਂਡਡ ਪੀਸ ਹੋਣ ਕਰਕੇ ਪ੍ਰਾਈਸ ਵੀ ਥੋੜ੍ਹਾ ਜਿਹਾ ਇਹਨਾਂ ਦਾ ਜ਼ਿਆਦਾ ਰਹੂਗਾ। ਤੇ ਜਿਹੜੀ ਇਹਨਾਂ ਦੀ ਸਲਵਾਰ ਹੈ ਢਾਈ ਮੀਟਰ ਹੋਏਗੀ, ਪਰ ਹੋਏਗੀ ਵਿੱਚ ਹਲਕਾ ਹਲਕਾ ਜਿਹਾ ਸੈਲਫ ਆ ਸਲਵਾਰ ਦੇ ਵਿੱਚ, ਠੀਕ ਹੈ।
ਇਹ ਤੁਹਾਨੂੰ ਦੇ ਰਹੇ ਹਾਂ ਜੀ ਅਸੀਂ ਦੁਪੱਟਿਆਂ ਦੇ ਨਾਲ। ਸਟੱਫ ਹੀ ਬਹੁਤ ਜ਼ਿਆਦਾ ਪਸੰਦ ਆਏਗਾ ਤੁਹਾਨੂੰ। ਇਸ ਸਟੱਫ ਦੀ ਫਿਟਿੰਗ ਵਗੈਰਾ ਬਹੁਤ ਵਧੀਆ ਆਉਂਦੀ ਆ। ਕੁਛ ਇੱਦਾਂ ਦੀ ਸਲਵਾਰ ਆ ਤੇ ਅਠੱਤੀ ਸੌ ਪੰਜਾਹ ਹੈਗਾ ਜੀ ਪ੍ਰਾਈਸ ਇਸ ਸੂਟ ਦਾ। ਅਠੱਤੀ ਸੌ ਪੰਜਾਹ ਦਾ ਸੂਟ ਆ। ਸੇਮ ਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਸੂਟ, ਕਿਸੇ ਭੈਣ ਨੇ ਸੇਮ ਲੈਣੇ ਹੁੰਦੇ ਆ। ਤੇ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਜੀ ਨੈਕਸਟ ਕਲਰ। ਇਹ ਹੈਗੀ ਸ਼ਰਟ, ਇਹ ਹੈਗੀ ਸਲਵਾਰ। ਪ੍ਰਿੰਟਿੰਗ ਇਹ ਬਹੁਤ ਸੋਹਣੀ ਆ। ਸਟੱਫ ਤਾਂ ਤੁਹਾਨੂੰ ਪਸੰਦ ਆਏਗਾ ਹੀ ਜਦੋਂ ਤੁਹਾਡੇ ਕੋਲ ਆ ਗਏ ਸੂਟ ਇਹ। ਅਠੱਤੀ ਸੌ ਪੰਜਾਹ ਪ੍ਰਾਈਸ ਆ ਜੀ। ਇਹ ਹੈਗਾ ਇਹਦਾ ਦੁਪੱਟਾ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਆਫ ਵਾਈਟ ਸ਼ੇਡ। ਇਹ ਸਲਵਾਰ, ਇਹ ਹੈਗਾ ਜੀ ਇਹਦਾ ਦੁਪੱਟੇ ਦਾ ਪ੍ਰਿੰਟ। ਠੀਕ ਹੈ ਜੀ, ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਸੀਗੇ ਸਾਰੇ ਅਠੱਤੀ ਸੌ ਪੰਜਾਹ ਦੇ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ ਤੁਹਾਨੂੰ ਮੁਡਾਲ ਤੇ ਇੱਕ ਬਿਲਕੁਲ ਨਵੀਂ ਕਲੈਕਸ਼ਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਸਟੱਫ ਤਾਂ ਤੁਸੀਂ ਬਸ ਜਦੋਂ ਤੁਹਾਡੇ ਕੋਲ ਆਏਗਾ ਤੁਹਾਨੂੰ ਉਸ ਟਾਈਮ ਹੀ ਪਤਾ ਲੱਗੇਗਾ। ਸੂਟ ਦੀ ਲੁੱਕ ਦੇਖਿਓ ਜੀ, ਵਿਵੇਕ ਬ੍ਰਾਂਡ ਦਾ ਸੂਟ ਰਹੇਗਾ ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਹੈ ਜੀ ਇਹ ਵੀ। ਇਹ ਬੈਕ ਸਾਈਡ ਆ ਪ੍ਰਿੰਟ ਤੇ ਇਹ ਰਹਿ ਗਈਆਂ ਇਹਦੀਆਂ ਬਾਜੂ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ ਤਿੰਨ ਮੀਟਰ ਦੀ ਮੋਡਾਲ ਤੇ, ਮੋਡਾਲ ਦਾ ਹੀ ਹੈਗਾ ਜੀ ਇਹਦਾ ਦੁਪੱਟਾ। ਇਹ ਹੈਗੇ ਨੇ ਜਿਹੜੇ ਸ਼ੋਅਰੂਮਾਂ 'ਚ ਮਤਲਬ ਤੁਹਾਨੂੰ ਸੂਟ ਮਿਲਦੇ ਆ, ਤੁਸੀਂ ਸਿਰਫ ਸਟੱਫ ਦੇਖ ਕੇ ਮਹਿੰਗਾ ਸੂਟ ਲੈ ਲੈਂਦੇ ਹੋ, ਉਹ ਵਾਲੇ ਸੂਟ ਨੇ ਇਹ ਪੰਜ ਪੰਜ ਛੇ ਛੇ ਹਜ਼ਾਰ ਵਾਲੇ।
ਕਲਰ ਦੇਖ ਲਿਓ ਜੀ ਇਹਨਾਂ ਸੂਟਾਂ ਦੇ ਕਲਰ ਤੇ ਡਿਜ਼ਾਈਨ ਤੇ ਪ੍ਰਾਈਸ ਵੀ, ਮਤਲਬ ਕਿ ਜਿਹੜੇ ਹਿਸਾਬ ਨਾਲ ਇਹ ਮੁਡਾਲ ਦਾ ਸਟੱਫ ਆ ਤੇ ਇਹਨਾਂ ਦਾ ਡਿਜ਼ਾਈਨ ਆ, ਉਸ ਅਕੋਰਡਿੰਗ ਇਹਨਾਂ ਦਾ ਪ੍ਰਾਈਸ ਬਹੁਤ ਘੱਟ ਆ। ਛੱਬੀ ਸੌ ਪੰਜਾਹ ਪ੍ਰਾਈਸ ਆ ਜੀ, ਕਿਉਂਕਿ ਸਟੱਫ ਜਦੋਂ ਤੁਹਾਡੇ ਪਾਸ ਜਾਏਗਾ ਤੁਹਾਨੂੰ ਉਸ ਟਾਈਮ ਇਹਨੂੰ ਫੀਲ ਕਰਕੇ ਪਤਾ ਲੱਗੇਗਾ। ਇਹ ਹੈਗਾ ਇਹਦਾ ਦੁਪੱਟਾ। ਕਲਰ ਕੰਟਰਾਸਟ ਹੀ ਬਹੁਤ ਸੋਹਣੇ ਸੋਹਣੇ ਜਿਹੇ ਆ। ਦੇਖੋ, ਆਫ ਵਾਈਟ ਦੇ ਨਾਲ ਬੇਬੀ ਪਿੰਕ ਕਲਰ, ਦੇਖੋ ਲੁੱਕ। ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਪਿੰਕ ਕਲਰ। ਫੋਟੋ 'ਚ ਡਿਜ਼ਾਈਨ ਦਿਖਾ ਦਿੰਦੇ ਆ ਸਾਰਾ, ਤੇ ਪਿੰਕ ਦੇ ਨਾਲ ਹੀ ਪਰਪਲ ਕੰਟਰਾਸਟ ਹੈ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਜੋ ਫੋਟੋ ਵਿੱਚ ਆ ਸੇਮ ਇਹੀ ਕੁਛ ਮਿਲੇਗਾ ਜੀ ਤੁਹਾਨੂੰ। ਛੱਬੀ ਸੌ ਪੰਜਾਹ ਦੇ ਵਿੱਚ ਨੇ ਸੂਟ ਇਹ। ਨੈਕਸਟ ਸੂਟ ਹੈਗਾ ਸਕਿਨ ਕਲਰ ਦੇ ਉੱਪਰ, ਇਦਾਂ ਆਏਗਾ ਇਹਦਾ ਡਿਜ਼ਾਈਨ। ਸਕਿਨ ਦੇ ਨਾਲ ਹੈਗਾ ਜੀ ਇਹ ਪੀਚ ਜੇ ਕਲਰ ਦਾ ਕੰਟਰਾਸਟ, ਲੁੱਕ ਦੇਖੋ। ਨੈਕਸਟ ਹੈਗਾ ਬਹੁਤ ਸੋਹਣਾ ਜਿਹਾ ਸ਼ੇਡ ਆ, ਪੀਚ ਕਲਰ, ਬਹੁਤ ਸੋਹਣਾ ਸ਼ੇਡ ਆ। ਇਹਦੇ ਨਾਲ ਹੈਗਾ ਗ੍ਰੇ ਦਾ ਕੰਟਰਾਸਟ। ਦੇਖੋ, ਸਾਰੇ ਜਿੱਦਾਂ ਡਾਕਟਰ ਦੀ ਚੁਆਇਸ ਵਾਲੇ ਸੂਟ ਨੇ, ਉਹ ਲਾਈਟ ਲਾਈਟ ਜੇ ਸੂਟ ਪਾਉਂਦੇ ਹੁੰਦੇ ਆ, ਜਿੱਦਾਂ ਸਟੱਫ ਵੀ ਫਾਈਨ ਹੋਵੇ। ਦੇਖੋ ਸੂਟ, ਕਲਰ, ਪ੍ਰਿੰਟ ਇਹਨਾਂ ਦੇ। ਇਹਦੇ ਨਾਲ ਹੀ ਕਰੀਮੀ ਜਿਹਾ ਦੁਪੱਟਾ। ਛੱਬੀ ਸੌ ਪੰਜਾਹ ਹੈਗਾ ਜੀ ਪ੍ਰਾਈਸ। ਅੱਜ ਦੀ ਵੀਡੀਓ 'ਚ ਹਰੇਕ ਬ੍ਰਾਂਡ ਮਿਕਸ ਕਰਤਾ ਸੀ। ਇਹ ਹੈਗਾ ਜੀ ਗੰਗਾ ਬ੍ਰਾਂਡ ਦਾ suit, pure cotton without lining ਬਣੇਗਾ ਇਹ ਵਾਲਾ ਸੂਟ। ਇੱਥੇ ਬਣੇਗਾ ਨੈਕ ਇਹਦਾ ਤੇ ਇਹ ਹੈਗਾ ਘੇਰਾ, ਠੀਕ ਹੈ ਜੀ। ਇਹ ਹੈਗਾ ਬੈਕ ਦਾ ਪੱਲਾ, ਸਾਰੇ ਪੱਲੇ 'ਚ ਰਹੇਗੀ ਬੂਟੀ। ਪਲੇਨ ਹੈਗੀ ਆ ਜੀ ਸਲਵਾਰ।
ਇਹਨਾਂ ਦੇ ਨਾਲ ਹੈਗੇ ਨੇ ਪਿਓਰ ਜੂਟ ਮੈਟੀ ਦੇ ਦੁਪੱਟੇ। ਪਿਓਰ ਜੂਟ ਹੈ, ਬਿਲਕੁਲ ਸੌਫਟ। ਗੰਗਾ ਬ੍ਰਾਂਡ ਦਾ ਸੂਟ ਹੈ ਜੀ। ਕਲਰ ਵੀ ਬਹੁਤ ਸੋਹਣਾ ਤੇ ਪ੍ਰਾਈਸ ਹੈਗਾ ਜੀ ਬੱਤੀ ਸੌ, ਤਿੰਨ ਦੋ ਜ਼ੀਰੋ ਜ਼ੀਰੋ। ਠੀਕ ਹੈ, ਬ੍ਰਾਂਡ ਵੀ ਸ਼ੋ ਕਰਦੀ ਹੈ। ਨੈਕਸਟ ਕਲਰ ਬਿਨਾਂ ਲਾਈਨਿੰਗ ਤੋਂ ਬਣੇਗਾ, ਪਿਓਰ ਕੈਮਰਿਕ ਕਾਟਨ ਇਹਦਾ ਸਟਫ ਆ। ਜੂਟ ਦਾ ਹੈਗਾ ਜੀ ਦੁਪੱਟਾ। ਕੁਛ ਇਦਾਂ ਦੀ ਰਹੇਗੀ ਲੁੱਕ ਸੂਟ ਦੀ। ਇਹ ਹੈਗਾ ਨੈਕਸਟ ਕਲਰ। ਇਹਦੀ ਫੋਟੋ ਨਹੀਂ ਹੈਗੀ। ਨੈਕਸਟ ਕਲਰ ਦਿਖਾਉਂਦੇ ਆ ਜੀ ਤੁਹਾਨੂੰ। ਇਹ ਹੈ ਜਿਹੜਾ ਫਲਾਰ, ਇਹ ਨੈਕ ਦੇ ਨੀਚੇ ਆਏਗਾ। ਉਰੇ ਆਪਣਾ ਨੈਕ ਬਣੇਗਾ ਤੇ ਨੈਕ 'ਚ ਆਏਗਾ। ਕੁਛ ਡਿਜ਼ਾਈਨ ਇਦਾਂ ਹੋ ਜਾਏਗਾ। ਇਹ ਦੇਖੋ, ਇਹਨਾਂ ਨੇ ਛੋਟੇ ਨੈਕ ਦੇ ਨਾਲ ਕੁੜਤਾ ਸਟਾਈਲ ਸੂਟ ਬਣਾਇਆ ਹੋਇਆ। ਠੀਕ ਹੈ ਜੀ, ਬੱਤੀ ਸੌ ਹੈਗਾ ਪ੍ਰਾਈਸ ਇਹਨਾਂ ਸੂਟਾਂ ਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅਸੀਂ ਜਿਹੜੇ ਸਾਡੇ ਹਰ ਟਾਈਮ ਐਵਰਗ੍ਰੀਨ ਸੂਟ ਨੇ, ਉਹ ਬੁੱਕ ਸਾਡੇ ਕੋਲ ਫਿਰ ਤੋਂ। ਇਹ ਵੈਸੇ ਰਹਿੰਦੀ ਹੋਇਆ ਸਾਡੇ ਕੋਲ ਹਰ ਟਾਈਮ, ਪਰ ਇਹ ਡਿਮਾਂਡ ਆ ਰਹੀ ਸੀ ਸਾਨੂੰ ਮੋਡਾਲ ਦੇ ਸੂਟ ਦੋ ਜੀ, ਜਿਹੜੇ ਤੁਹਾਡੇ ਚੱਲਦੇ ਆ ਹਰ ਟਾਈਮ। ਇਹ ਆ ਗਿਆ ਦੁਬਾਰਾ ਤੋਂ ਪਿਓਰ ਮੋਡਾਲ ਤੇ ਰਾਖੀ ਬ੍ਰਾਂਡ, ਤਿੰਨ ਮੀਟਰ ਦੀ ਸ਼ਰਟ। ਪਤਾ ਨਹੀਂ ਜੀ ਕਿੰਨੀ ਕੁ ਵਾਰੀ ਅਸੀਂ ਇਹ ਵਾਲੇ ਸੂਟ ਦਿਖਾ ਚੁੱਕੇ। ਇੰਨੇ ਕੁ ਪਸੰਦ ਕਰਦੇ ਇਹਨਾਂ ਨੂੰ, ਹਰ ਕੋਈ ਬਹੁਤ ਜ਼ਿਆਦਾ ਪਸੰਦ ਕਰਦਾ। ਇਹਨਾਂ ਦੀ ਫਿਟਿੰਗ, ਸਟੱਫ, ਤੁਸੀਂ ਫੁੱਲੀ ਮਸ਼ੀਨ 'ਚ ਧੋ, ਜਿੱਦਾਂ ਮਰਜ਼ੀ ਧੋ, ਹਰੇਕ ਪਾਸੇ ਨੂੰ ਬੈਸਟ ਆ ਜੀ ਕੁਆਲਿਟੀ ਇਹਨਾਂ ਦੇ। ਬਾਜੂ ਐਕਸਟਰਾ ਨੇ, ਤਿੰਨ ਮੀਟਰ ਦੀ ਸ਼ਰਟ ਆ। ਤੁਸੀਂ ਸੂਟ ਨੂੰ ਡਿਜ਼ਾਈਨ ਕਰਕੇ ਬਣਵਾ ਸਕਦੇ ਹੋ, ਜਿੱਦਾਂ ਬਾਡੀ ਲਗਾ ਕੇ, ਚੁਨਟ ਵਗੈਰਾ ਪਵਾ ਕੇ। ਮੋਡਾਲ ਦੀ ਸਲਵਾਰ ਆ ਤੇ ਜਿਹੜਾ ਦੁਪੱਟਾ ਏ, ਇਹ ਵੀ ਤੁਹਾਨੂੰ ਵਰਕ ਵਾਲਾ ਮਿਲੇਗਾ। ਸਾਰੇ ਦੁਪੱਟੇ 'ਚ ਵਰਕ ਹੈ ਜੀ, ਸੀਕੁਐਂਸ ਦਾ ਕੰਮ ਹੈ। ਇਹ ਬੈਕ ਸਾਈਡ ਤੋਂ ਜਿਹੜਾ ਵਾਈਟ ਵਾਈਟ ਦਿਖ ਰਿਹਾ, ਸਾਰਾ ਵਰਕ ਆ।
ਇਸ ਬੁੱਕ ਦੇ ਵਿੱਚ ਇਹ ਵੈਸੇ ਤਾਂ ਸਾਰਿਆਂ ਦੇ ਵਿੱਚ ਦੋ ਦੋ ਡਿਜ਼ਾਈਨ ਹੁੰਦੇ ਆ ਇਸ ਬੁੱਕ ਦੇ, ਪਰ ਇਹ ਸੂਟ ਸਿੰਗਲ ਆ ਜੀ, ਕਿਉਂਕਿ ਆਂਦਾ ਬਾਅਦ ਚੋਂ, ਪਹਿਲਾਂ ਸੇਲ ਹੋ ਜਾਂਦੇ ਆ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਬਹੁਤ ਪਿਆਰੇ ਜਿਹੇ ਸੂਟ। ਦੁਪੱਟਿਆਂ ਦਾ ਤਾਂ ਕਿਆ ਕਹਿਣੇ, ਪਿਓਰ ਚਨੌਨ ਦੇ ਦੁਪੱਟੇ ਆ ਤੇ ਸਾਰੇ ਦੁਪੱਟੇ ਵਰਕ ਹੈ। ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਅਠੱਤੀ ਸੌ ਪੰਜਾਹ, ਠੀਕ ਹੈ ਜੀ। ਸੇਮ ਦੇ ਵਿੱਚ ਇਹ ਕਲਰ ਆ, ਸੈਕਿੰਡ ਕਲਰ ਜੈਪੁਰੀ ਪ੍ਰਿੰਟ ਆ ਥੋੜਾ ਥੋੜਾ ਜਿਹਾ ਵਿੱਚ, ਠੀਕ ਹੈ। ਜਿਹੜਾ ਖੋਲਿਆ ਹੋਇਆ ਤੁਸੀਂ ਬੈਕ ਕਰਕੇ ਦੇਖ ਸਕਦੇ ਹੋ ਸੂਟ ਨੂੰ। ਸੇਮ ਦੇ ਵਿੱਚ ਇਹ ਨੈਕਸਟ ਕਲਰ ਆ। ਇੱਕ ਕਲਰ ਦਿੰਨੇ ਆ ਤੁਹਾਨੂੰ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਤੁਸੀਂ ਇਹਨਾਂ ਦੇ ਨਾਲ ਲੂਜ਼ ਪਲਾਜ਼ੋ ਬਣਵਾ ਸਕਦੇ ਹੋ, ਗਰਾਰੇ ਸ਼ਰਾਰੇ ਬਣਾ ਸਕਦੇ ਹੋ। ਸਟੱਫ ਦੀ ਫੁੱਲ ਗਾਰੰਟੀ ਹੈ ਜੀ ਇਸ ਤੇ। ਬਹੁਤ ਵਾਰ ਦਿਖਾਉਂਦੇ ਅਸੀਂ ਇਹ ਵਾਲੇ ਸੂਟ, ਮਹੀਨੇ 'ਚ ਦੋ ਤਿੰਨ ਵੀਡੀਓ ਸਾਡੀਆਂ ਹੁੰਦੀਆਂ ਹੀ ਆ। ਸੇਮ ਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਮਹਿੰਦੀ ਕਲਰ। ਮਹਿੰਦੀ ਕਲਰ ਪਿੱਛੇ ਪਿੱਛੇ ਜੇ ਬੜੀ ਮੇਰੇ ਨਾਲ ਫੋਨ ਤੇ ਮੇਰੀ ਕਪੱਤ ਕਹਿ ਸਕਦੇ ਹੋਈ ਆ, ਅਸੀਂ ਤੁਹਾਨੂੰ ਕਿਹਾ ਸੀਗਾ ਜੀ ਸਾਡਾ ਮਹਿੰਦੀ ਰੱਖ ਦਿਓ, ਤੁਸੀਂ ਕਿਉਂ ਨਹੀਂ ਰੱਖਿਆ? ਕਿਉਂਕਿ ਜਿਹੜਾ ਕੋਈ ਪੇਮੈਂਟ ਪਹਿਲਾਂ ਕਰਾ ਦਿੰਦਾ ਏ, ਫਿਰ ਉਹਨਾਂ ਦੇ ਰੱਖਣੇ ਪੈਂਦੇ ਆ ਸਾਨੂੰ ਸੂਟ। ਦੇਖੋ ਜੀ ਨੈਕਸਟ ਸੂਟ ਦਿਖਾਉਣ ਦੇ ਨਾਲ ਨਾਲ ਜ਼ਿੰਦਗੀ ਦਾ ਬਹੁਤ ਜ਼ਿਆਦਾ ਅਨੁਭਵ ਜੁੜਿਆ ਹੋਇਆ, ਬਹੁਤ ਸਾਰੇ ਲੋਕਾਂ ਦੇ ਨਾਲ ਜੁੜਨਾ ਪੈਂਦਾ, ਹਰੇਕ ਤਰ੍ਹਾਂ ਦੀ ਦੁਨੀਆ ਮਿਲਦੀ ਹੈ। ਮਤਲਬ ਇੱਕ ਐਗਜ਼ਾਮਪਲ ਜਿਹੀ ਸੈੱਟ ਹੋ ਗਈ ਆ ਹੁਣ, ਕਿਸ ਤਰ੍ਹਾਂ ਪਤਾ ਨਹੀਂ ਕਿਸ ਵੇ ਤੇ ਕਿਹਦੇ ਨਾਲ ਕਦੋਂ ਕਿੱਦਾਂ ਦੇ ਲੋਕ ਮਿਲਦੇ ਆ। ਟੱਚਵੁੱਡ ਜ਼ਿਆਦਾਤਰ ਮੇਰੇ ਕੋਲ ਬਹੁਤ ਵਧੀਆ ਕਲਾਇੰਟ ਆ ਮੇਰੇ, ਕੋਆਪਰੇਟ ਕਰਨ ਵਾਲੇ। ਜੇ ਮੈਂ ਕਿਸੇ ਨੂੰ ਕਹਿ ਦਿੰਦੀ ਇਹ ਕਲਰ ਹੈ ਨਹੀਂ ਜੀ, ਤੁਸੀਂ ਕੋਈ ਹੋਰ ਦੇਖ ਲਓ, ਤਾਂ ਬਹੁਤ ਈਜ਼ੀਲੀ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਜੀ ਹੋਰ। Thank you ਹੈ ਤੁਹਾਡਾ ਸਾਰਿਆਂ ਦਾ। ਇਹ ਹੈਗੇ ਨੇ ਜੀ ਅਠੱਤੀ ਸੌ ਪੰਜਾਹ ਵਾਲੇ ਸਾਰੇ ਸੂਟ, ਠੀਕ ਹੈ। ਤੇ ਦੋ ਸੂਟ ਹੋਰ ਦਿਖਾਉਂਦੇ ਆ ਤੁਹਾਨੂੰ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਨੇ ਸਾਰੇ ਸੂਟ ਇਹ ਵਾਲੇ। ਕਲਰ ਵੀ ਬਹੁਤ ਪਿਆਰੇ ਪਿਆਰੇ ਜਿਹੇ ਆ, ਰੈੱਡ ਮੈਰੂਨ ਸ਼ੇਡ।
ਸਾਰੇ ਦੁਪੱਟੇ 'ਚ ਵਰਕ ਮਿਲੂਗਾ ਪ੍ਰਿੰਟ ਦੇ ਨਾਲ ਨਾਲ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਦੋ ਸੂਟ। ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ ਜੀ, ਅਠੱਤੀ ਸੌ ਪੰਜਾਹ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਤੇ ਜੋ ਵੀ ਸੂਟ ਮੰਗਾਉਣਾ, ਤੁਸੀਂ ਪਹਿਲਾਂ ਪੇਮੈਂਟ ਕਰਾ ਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਜਦੋਂ ਤੁਸੀਂ ਐਡਰੈਸ ਭੇਜਦੇ ਹੋ, ਕਈ ਵਾਰੀ ਤੁਸੀਂ ਐਡਰੈਸ ਪੂਰਾ ਭੇਜ ਦਿੰਦੇ ਹੋ, ਸਿਰਫ ਆਪਣਾ ਨਾਮ ਹੀ ਨਹੀਂ ਲਿਖਦੇ, ਉਹ ਤਾਂ ਕਰਕੇ ਕਈ ਵਾਰੀ ਦੂਜੇ ਦਿਨ ਸਾਨੂੰ ਭੇਜਣਾ ਪੈਂਦਾ। ਰਿਕੁਐਸਟ ਹੈ ਜੀ, ਜਦੋਂ ਐਡਰੈਸ ਸੈਂਡ ਕਰਦੇ ਹੋ, ਵਿਦ ਨੇਮ ਤੇ ਏਰੀਆ ਪਿੰਨ ਕੋਡ ਜ਼ਰੂਰ ਲਿਖ ਕੇ ਭੇਜਿਆ ਕਰੋ। ਸੋ ਅੱਜ ਦੀ ਵੀਡੀਓ ਦੇਖਣ ਲਈ thank you ਜੀ ਸਭ ਦਾ, thank you so much.